ਲੁਧਿਆਣਾ ਵਿੱਚ ਦੇਰ ਰਾਤ ਇੱਕ ਅਗਵਾਕਾਰ ਤੇ ਪੁਲਿਸ ਵਿਚਕਾਰ ਮੁਕਾਬਲਾ ਹੋਇਆ। ਇਸ ਦੌਰਾਨ ਬਦਮਾਸ਼ਾਂ ਵੱਲੋਂ ਫਾਇਰਿੰਗ ਕੀਤੀ ਗਈ। ਪੁਲਿਸ ਵੱਲੋਂ ਜਵਾਬੀ ਕਾਰਵਾਈ ਦੌਰਾਨ ਅਗਵਾਕਾਰ ਦੇ ਪੱਟ ਵਿੱਚ ਗੋਲੀ ਲੱਗ ਗਈ। ਮੁੱਠਭੇੜ ਤੋਂ ਬਾਅਦ ਪੁਲਿਸ ਨੇ ਬਦਮਾਸ਼ ਨੂੰ ਹਥਿਆਰ ਸਮੇਤ ਕਾਬੂ ਕਰ ਲਿਆ। ਬਦਮਾਸ਼ ਨੇ ਸ਼ਾਹਕੋਟ ਦੇ ਨੌਜਵਾਨ ਨੂੰ ਅਗਵਾ ਕੀਤਾ ਸੀ। ਜਾਣਕਾਰੀ ਮੁਤਾਬਕ ਅਪਰਾਧੀ ਧਨਾਸੂ ਸਾਈਕਲ ਵੈਲੀ ਤੋਂ ਬਾਈਕ ਤੇ ਜਾ ਰਿਹਾ ਸੀ। ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਸ਼ਾਹਕੋਟ ਵਿੱਚ ਇੱਕ ਨੌਜਵਾਨ ਨੂੰ ਅਗਵਾ ਕਰਨ ਦੇ ਮਾਮਲੇ ਤੋਂ ਫਰਾਰ ਹੈ। ਜਦੋਂ ਪੁਲਿਸ ਨੇ ਸੜਕ ਤੇ ਨਾਕੇਬੰਦੀ ਕਰਕੇ ਅਪਰਾਧੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਸਨੇ ਪੁਲਿਸ ਪਾਰਟੀ ਤੇ ਗੋਲੀਆਂ ਚਲਾ ਦਿੱਤੀਆਂ।
ਇਹ ਲੁਧਿਆਣਾ ਕਮਿਸ਼ਨਰੇਟ 'ਚ ਧਨਾਂਸੂ ਵਾਲੀ ਸਾਈਡ ਜਿਹੜਾ ਸਾਈਕਲ ਵੈਲੀ ਵਾਲੀ ਰੋਡ ਹੈ, ਇੱਥੇ ਚੁਰਸਤੇ ਦੇ ਵਿੱਚ ਸਾਡੀ ਸੀ ਆਈ ਏ ਟੂ ਦੀ ਪੁਲਿਸ ਪਾਰਟੀ ਨਾਲ ਸੀ ਆਈ ਏ ਵਨ ਦੇ ਮੁਲਾਜ਼ਮ ਸੀ, ਸਬ ਇੰਸਪੈਕਟਰ ਗੁਰਪ੍ਰੀਤ ਸਿੰਘ ਲੀਡ ਕਰ ਰਹੇ ਸੀਗੇ। ਜਿਹੜਾ ਇੱਥੇ ਇੱਕ ਬੰਦਾ ਮੋਟਰਸਾਈਕਲ ਤੇ ਆਇਆ ਜੋ ਸ਼ੱਕੀ ਜਾਪਿਆ, ਇਹਨਾਂ ਨੇ ਰੋਕ ਕੇ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਇਮੀਡੀਏਟਲੀ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕਰ ਦਿੱਤੀ।
ਜੀ ਸਰ।
ਸੈਲਫ ਡਿਫੈਂਸ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਜਦੋਂ ਰਿਟੈਲੀਏਸ਼ਨ 'ਚ ਫਾਇਰ ਕੀਤਾ ਗਿਆ ਤੇ ਇੱਕ ਗੋਲੀ ਉਹਦੀ ਲੱਤ ਤੇ ਲੱਗੀ ਹੈ। ਇਮੀਡੀਏਟਲੀ ਉਹਨੂੰ ਸਿਵਲ ਹਸਪੀਟਲ ਮੂਵ ਕੀਤਾ ਗਿਆ। ਮੁੱਢਲੀ ਜਾਂਚ ਇਹ ਗੱਲ ਸਾਹਮ- ਸਾਹਮਣੇ ਆਈ ਹੈ ਵੀ ਉਸ ਦਾ ਕ੍ਰਿਮੀਨਲ ਦਾ ਨਾਮ ਜਿਹੜਾ ਗੁਲਾਬ ਸਿੰਘ ਸੀ, ਉਹ ਤੇ ਪਹਿਲਾਂ ਹੀ ਚਾਰ ਪੰਜ ਪਰਚੇ ਦਰਜ ਨੇ। ਇੱਕ ਕੇਸ ਜੋ ਰੀਸੈਂਟਲੀ ਉਹ ਤੇ ਸ਼ਾਹਕੋਟ ਥਾਣੇ ਜਲੰਧਰ ਦਿਹਾਤੀ ਜ਼ਿਲ੍ਹੇ ਦੇ ਵਿੱਚ ਦਰਜ ਹੋਇਆ ਕਿਡਨੈਪਿੰਗ ਦਾ, ਉਸ ਦੇ ਵਿੱਚ ਇਹ ਭਗੌੜਾ ਸੀ, ਭੱਜਿਆ ਹੋਇਆ ਸੀਗਾ।
ਜੀ ਸਰ।
ਲੁਧਿਆਣਾ ਦੇ ਵੀ ਇੱਕ ਐਕਸਾਈਜ਼ ਐਕਟ ਦੇ ਕੇਸ ਦੇ ਵਿੱਚ ਮਿਹਰਬਾਨ ਥਾਣੇ ਦੇ ਕੇਸ ਦੇ ਵਿੱਚ ਪੀਓ ਸੀਗਾ ਤੇ ਇਹਨੂੰ ਇਮੀਡੀਏਟਲੀ ਮੈਡੀਕਲ ਟ੍ਰੀਟਮੈਂਟ ਲਈ ਸਿਵਲ ਹਸਪੀਟਲ ਮੂਵ ਕੀਤਾ ਗਿਆ ਤੇ ਮੌਕੇ ਤੇ ਸਾਡੀ ਐਫਐਸਐਲ ਦੀ ਟੀਮ ਵੀ ਆ ਰਹੀ ਹੈ ਤੇ ਅੱਗੇ ਜਿਹੜੀ ਜਾਂਚ ਚੱਲ ਰਹੀ ਹੈ।
ਕਿਸੇ ਪੁਲਿਸ ਕਰਮਚਾਰੀ ਦੇ ਤਾਂ ਨਹੀਂ ਗੋਲੀ ਵੱਜੀ?
ਫਿਲਹਾਲ ਕਿਸੇ ਪੁਲਿਸ ਮੁਲਾਜ਼ਮ ਦੇ ਗੋਲੀ ਨਹੀਂ ਲੱਗੀ ਹੈ, ਬਾਕੀ ਅਸੀਂ ਹੁਣ ਅੱਗੇ ਤਫਤੀਸ਼ ਕਰ ਰਹੇ ਹਾਂ।
ਸਰ, ਕਿੰਨੇ ਫਾਇਰ ਹੋਏ?
ਉਸ ਵੱਲੋਂ ਜੋ ਪੁਲਿਸ ਪਾਰਟੀ ਦੱਸਣ ਮੁਤਾਬਕ ਦੋ ਫਾਇਰ ਕੀਤੇ ਗਏ ਸੀ ਤੇ ਸੈਲਫ ਡਿਫੈਂਸ ਦੇ ਵਿੱਚ ਵੀ ਪੁਲਿਸ ਪਾਰਟੀ ਵੱਲੋਂ ਦੋ ਫਾਇਰ ਕੀਤੇ ਗਏ ਜੀ।
ਬਹਰਹਾਲ ਪੁਲਿਸ ਨੇ ਇਸ ਸੰਬੰਧ ਵਿੱਚ ਮਾਮਲਾ ਦਰਜ ਕਰ ਲਿਆ ਹੈ। Bureau report, G K R T V. Ludhiana ਵਿੱਚ ਦੇਰ ਰਾਤ ਇੱਕ ਅਗਵਾਕਾਰ ਤੇ ਪੁਲਿਸ ਵਿਚਕਾਰ ਮੁਕਾਬਲਾ ਹੋਇਆ। ਇਸ ਦੌਰਾਨ ਬਦਮਾਸ਼ਾਂ ਵੱਲੋਂ ਫਾਇਰਿੰਗ ਕੀਤੀ ਗਈ। ਪੁਲਿਸ ਵੱਲੋਂ ਜਵਾਬੀ ਕਾਰਵਾਈ ਦੌਰਾਨ ਅਗਵਾਕਾਰ ਦੇ ਪੱਟ ਵਿੱਚ ਗੋਲੀ ਲੱਗ ਗਈ। ਮੁੱਠਭੇੜ ਤੋਂ ਬਾਅਦ ਪੁਲਿਸ ਨੇ ਬਦਮਾਸ਼ ਨੂੰ ਹਥਿਆਰ ਸਮੇਤ ਕਾਬੂ ਕਰ ਲਿਆ। ਬਦਮਾਸ਼ ਨੇ ਸ਼ਾਹਕੋਟ ਦੇ ਨੌਜਵਾਨ ਨੂੰ ਅਗਵਾ ਕੀਤਾ ਸੀ। ਜਾਣਕਾਰੀ ਮੁਤਾਬਕ ਅਪਰਾਧੀ ਧਨਾਸੂ ਸਾਈਕਲ ਵੈਲੀ ਤੋਂ ਬਾਈਕ ਤੇ ਜਾ ਰਿਹਾ ਸੀ। ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਸ਼ਾਹਕੋਟ ਵਿੱਚ ਇੱਕ ਨੌਜਵਾਨ ਨੂੰ ਅਗਵਾ ਕਰਨ ਦੇ ਮਾਮਲੇ ਤੋਂ ਫਰਾਰ ਹੈ। ਜਦੋਂ ਪੁਲਿਸ ਨੇ ਸੜਕ ਤੇ ਨਾਕੇਬੰਦੀ ਕਰਕੇ ਅਪਰਾਧੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਸਨੇ ਪੁਲਿਸ ਪਾਰਟੀ ਤੇ ਗੋਲੀਆਂ ਚਲਾ ਦਿੱਤੀਆਂ।
ਇਹ ਲੁਧਿਆਣਾ ਕਮਿਸ਼ਨਰੇਟ 'ਚ ਧਨਾਂਸੂ ਵਾਲੀ ਸਾਈਡ ਜਿਹੜਾ ਸਾਈਕਲ ਵੈਲੀ ਵਾਲੀ ਰੋਡ ਹੈ, ਇੱਥੇ ਚੁਰਸਤੇ ਦੇ ਵਿੱਚ ਸਾਡੀ ਸੀ ਆਈ ਏ ਟੂ ਦੀ ਪੁਲਿਸ ਪਾਰਟੀ ਨਾਲ ਸੀ ਆਈ ਏ ਵਨ ਦੇ ਮੁਲਾਜ਼ਮ ਸੀ, ਸਬ ਇੰਸਪੈਕਟਰ ਗੁਰਪ੍ਰੀਤ ਸਿੰਘ ਲੀਡ ਕਰ ਰਹੇ ਸੀਗੇ। ਜਿਹੜਾ ਇੱਥੇ ਇੱਕ ਬੰਦਾ ਮੋਟਰਸਾਈਕਲ ਤੇ ਆਇਆ ਜੋ ਸ਼ੱਕੀ ਜਾਪਿਆ, ਇਹਨਾਂ ਨੇ ਰੋਕ ਕੇ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਇਮੀਡੀਏਟਲੀ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕਰ ਦਿੱਤੀ।
ਜੀ ਸਰ।
ਸੈਲਫ ਡਿਫੈਂਸ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਜਦੋਂ ਰਿਟੈਲੀਏਸ਼ਨ 'ਚ ਫਾਇਰ ਕੀਤਾ ਗਿਆ ਤੇ ਇੱਕ ਗੋਲੀ ਉਹਦੀ ਲੱਤ ਤੇ ਲੱਗੀ ਹੈ। ਇਮੀਡੀਏਟਲੀ ਉਹਨੂੰ ਸਿਵਲ ਹਸਪੀਟਲ ਮੂਵ ਕੀਤਾ ਗਿਆ।
ਮੁੱਢਲੀ ਜਾਂਚ ਇਹ ਗੱਲ ਸਾਹਮ- ਸਾਹਮਣੇ ਆਈ ਹੈ ਵੀ ਉਸ ਦਾ ਕ੍ਰਿਮੀਨਲ ਦਾ ਨਾਮ ਜਿਹੜਾ ਗੁਲਾਬ ਸਿੰਘ ਸੀ, ਉਹ 'ਤੇ ਪਹਿਲਾਂ ਹੀ ਚਾਰ ਪੰਜ ਪਰਚੇ ਦਰਜ ਨੇ।
ਜੀ ਸਰ।
ਇੱਕ ਕੇਸ ਜੋ ਰੀਸੈਂਟਲੀ ਉਹ 'ਤੇ ਸ਼ਾਹਕੋਟ ਥਾਣੇ ਜਲੰਧਰ ਦਿਹਾਤੀ ਜ਼ਿਲ੍ਹੇ ਦੇ ਵਿੱਚ ਦਰਜ ਹੋਇਆ ਕਿਡਨੈਪਿੰਗ ਦਾ, ਉਸ ਦੇ ਵਿੱਚ ਇਹ ਭਗੌੜਾ ਸੀ, ਭੱਜਿਆ ਹੋਇਆ ਸੀਗਾ।
ਜੀ ਸਰ।
ਲੁਧਿਆਣਾ ਦੇ ਵੀ ਇੱਕ ਐਕਸਾਈਜ਼ ਐਕਟ ਦੇ ਕੇਸ ਦੇ ਵਿੱਚ, ਮਿਹਰਬਾਨ ਥਾਣੇ ਦੇ ਕੇਸ ਦੇ ਵਿੱਚ ਪੀਓ ਸੀਗਾ ਤੇ ਇਹਨੂੰ ਇਮੀਡੀਏਟਲੀ ਮੈਡੀਕਲ ਟ੍ਰੀਟਮੈਂਟ ਲਈ ਸਿਵਲ ਹਸਪੀਟਲ ਮੂਵ ਕੀਤਾ ਗਿਆ ਤੇ ਮੌਕੇ ਤੇ ਸਾਡੀ ਐਫਐਸਐਲ ਦੀ ਟੀਮ ਵੀ ਆ ਰਹੀ ਹੈ ਤੇ ਅੱਗੇ ਜਿਹੜੀ ਜਾਂਚ ਚੱਲ ਰਹੀ ਹੈ।
ਜੀ। ਸਰ, ਕਿਸੇ ਪੁਲਿਸ ਕਰਮਚਾਰੀ ਦੇ ਤਾਂ ਨਹੀਂ ਗੋਲੀ ਵੱਜੀ?
ਫਿਲਹਾਲ ਕਿਸੇ ਪੁਲਿਸ ਮੁਲਾਜ਼ਮ ਦੇ ਗੋਲੀ ਨਹੀਂ ਲੱਗੀ ਹੈ, ਬਾਕੀ ਅਸੀਂ ਹੁਣ ਅੱਗੇ ਤਫਤੀਸ਼ ਕਰ ਰਹੇ ਹਾਂ ਇਸ ਨੂੰ।
ਕੁੱਲ ਸਰ ਕਿੰਨੇ ਫਾਇਰ ਹੋਏ?
ਉਸ ਵੱਲੋਂ ਜੋ ਪੁਲਿਸ ਪਾਰਟੀ ਦੱਸਣ ਮੁਤਾਬਕ ਦੋ ਫਾਇਰ ਕੀਤੇ ਗਏ ਸੀ ਤੇ ਸੈਲਫ ਡਿਫੈਂਸ ਦੇ ਵਿੱਚ ਵੀ ਪੁਲਿਸ ਪਾਰਟੀ ਵੱਲੋਂ ਦੋ ਫਾਇਰ ਕੀਤੇ ਗਏ ਜੀ।
ਜੀ। ਠੀਕ ਸਰ।
ਬਹਰਹਾਲ ਪੁਲਿਸ ਨੇ ਇਸ ਸੰਬੰਧ ਵਿੱਚ ਮਾਮਲਾ ਦਰਜ ਕਰ ਲਿਆ ਹੈ। Bureau report, G K R T V.